ਸੋ ਮਾਹੌਲ ਪੂਰਾ ਗਰਮ ਹੋਇਆ ਪਿਆ ਇਸ ਟਾਈਮ। ਜੇ ਅਸੀਂ ਗੱਲ ਕਰਦੇ ਹਾਂ ਪੰਜਾਬ ਤੇ ਖਾਸ ਕਰ ਪਟਿਆਲੇ ਦੀ, ਤੁਸੀਂ ਹੌਟ ਸੀਟ ਗਰਦਾਨ ਕੇ ਚੱਲਦੇ ਹਾਂ। ਜਦੋਂ ਇੱਥੇ ਵੱਖ-ਵੱਖ ਉਮੀਦਵਾਰਾਂ ਦੀ ਗੱਲ ਕਰਦੇ ਹਾਂ, ਸਭ ਤੋਂ ਜੋ ਧਮਾਕੇਦਾਰ ਜਿਹੜੀ ਐਂਟਰੀ ਹੋਈ ਆ ਮਹਾਰਾਣੀ ਪਰਨੀਤ ਕੌਰ ਦੀ ਬੀਜੇਪੀ ਵੱਲੋਂ, ਤੇ ਉਹਨਾਂ ਦੇ ਜਿਸ ਨਾਲ ਵਿਰੋਧੀ ਗੱਲ ਕਰਦੇ ਜਿਹੜੇ ਲੜ ਰਹੇ ਨੇ ਇਲੈਕਸ਼ਨ, ਡਾਕਟਰ ਧਰਮਵੀਰ ਗਾਂਧੀ, ਡਾਕਟਰ ਬਲਵੀਰ ਸਿੰਘ ਤੇ ਨਾਲ ਅਕਾਲੀ ਦਲ ਤੋਂ ਐਨ ਕੇ ਸ਼ਰਮਾ ਜੀ। ਪਰ ਜਿਹੜੀ ਕਮਾਂਡ ਸੰਭਾਲੀ ਹੋਈ ਹੈ ਪਟਿਆਲੇ ਦੇ ਵਿੱਚ ਸਾਬਕਾ ਮੇਅਰ ਸੰਜੀਵ ਸ਼ਰਮਾ ਬਿੱਟੂ ਨੇ। ਲੋਕਾਂ ਦੇ ਵਿੱਚ ਬੜੀ ਵੱਡੀ ਇਹਨਾਂ ਦੀ ਪੈਠ ਹੈ, ਲੋਕਾਂ ਨਾਲ ਵਿਚਰੇ ਨੇ, ਲੋਕਾਂ ਨਾਲ ਇਹਨਾਂ ਨੇ ਆਪਣਾ ਬਹੁਤ ਲੰਮਾ ਸਮਾਂ ਗੁਜ਼ਾਰਿਆ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਮਾਹੌਲ ਚੱਲ ਰਿਹਾ ਤੇ ਕਿਸ ਤਰ੍ਹਾਂ ਲੈ ਕੇ ਚੱਲਦੇ ਹੋ। ਇਲੈਕਸ਼ਨ ਦੇ ਵਿੱਚ ਸਿਰਫ ਤਿੰਨ ਦਿਨ ਹੀ ਵਾਪਸ ਬਚੇ ਨੇ, ਕਿਉਂ ਲੋਕ ਬੀਜੇਪੀ ਨੂੰ ਵੋਟ ਪਾਉਣ?
ਬੀਜੇਪੀ ਨੂੰ ਵੋਟ ਪਾਣਾ ਅੱਜ ਸਮੇਂ ਦੀ ਜ਼ਰੂਰਤ, ਪੰਜਾਬ ਦੀ ਜ਼ਰੂਰਤ ਬਣ ਚੁੱਕੀ ਹੈ। ਪੰਜ ਸੌ ਸੱਤਰ ਕਿਲੋਮੀਟਰ ਲੰਬੇ ਬਾਰਡਰ ਵਾਲਾ ਸਟੇਟ ਇੰਡਸਟਰੀ ਤੋਂ ਬਿਨਾਂ, ਵਪਾਰ ਅੱਜ ਉਰੇ ਨਾ ਮਾਤਰ ਦਾ ਰਹਿ ਗਿਆ।
ਜੀ
ਖੇਤੀ ਜਿਹੜੀ ਹੈਗੀ ਉਹ ਸਾਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਪਾਣੀ
ਜੀ।
ਕਿੰਨਾ ਨੀਚੇ ਜਾ ਚੁੱਕਿਆ, ਜਿਹੜਾ ਅਸੀਂ ਧੂੰਆਂ, ਜਿਹੜੀ ਪੈਸਟੀਸਾਈਡ ਯੂਜ਼ ਕਰਦੇ ਹਾਂ, ਤਾਂ ਅੱਜ ਪੰਜਾਬ ਨੂੰ ਉਹ ਨਸ਼ਿਆਂ ਤੋਂ ਬਚਾਉਣ ਦੇ ਵਾਸਤੇ, ਬਾਰਡਰ ਦੀ ਸਮੱਸਿਆ ਤੋਂ, ਖੇਤੀ ਦੇ ਜਿਹੜੇ ਸਾਡੇ ਸਾਨੂੰ ਉਲਝੇਵੇਂ ਪਏ ਹਨ, ਸਾਡਾ ਉਦਯੋਗ, ਵਪਾਰ, ਸਾਡਾ ਉਰੇ ਜੋ ਨੌਕਰੀ ਪੇਸ਼ਾ ਲੋਕ ਹੈ ਉਹਨਾਂ ਦੇ ਵਾਸਤੇ ਕੋਈ ਆਪਸ਼ਨ ਨਹੀਂ ਬਚੀ। ਕੇਵਲ ਇੱਕ ਕੇਂਦਰ ਸਰਕਾਰ ਹੀ ਹੈ ਜਿਹੇ ਜੇ ਅੱਜ ਉਹ ਬਾਂਹ ਫੜਦੀ ਹੈ ਤਾਂ ਹੀ ਪੰਜਾਬ ਦੇ ਚਾਹੇ ਖੇਤੀ ਦਾ ਮਸਲਾ ਹੈ, ਚਾਹੇ ਉਦਯੋਗ ਦਾ ਮਸਲਾ ਹੈ, ਚਾਹੇ ਵਪਾਰ ਦਾ ਮਸਲਾ ਹੈ, ਚਾਹੇ ਉਰੇ ਨੌਕਰੀਆਂ ਦਾ, ਤਾਂ ਹੀ ਹੱਲ ਹੋ ਸਕਦਾ ਜੇ ਕੇਂਦਰ ਸਾਡੀ ਅੱਜ ਬਾਂਹ ਫੜੇਗੀ।
ਜੀ।
ਇਸ ਤੋਂ ਬਿਨਾਂ ਅੱਜ ਪੰਜਾਬ ਦਾ ਆਪਣੇ ਆਪ ਤੇ ਆਪਣੇ ਕਰਜ਼ਿਆਂ ਨੂੰ ਜਿਹੜਾ ਹੈਗਾ ਉਤਾਰਨਾ ਤੇ ਅੱਗੇ ਨੂੰ ਭਵਿੱਖ ਦੇ ਵਿੱਚ ਜਿਹੜੇ ਸਾਡੀਆਂ ਸੁਵਿਧਾਵਾਂ ਹੈ ਉਹ ਦੇਣ ਵਾਸਤੇ ਸਾਡਾ ਕੋਈ ਹੱਲ ਸਾਡੇ ਕੋਲ ਨਜ਼ਰ ਨਹੀਂ ਹੈਗਾ।
ਅਹ ਮੇਅਰ ਸਾਹਿਬ, ਇੱਕ ਬੜੀ ਖਾਸ ਗੱਲ ਹੈ ਵੀ ਪੰਜਾਬ 'ਚ ਲੋਕ ਅਕਸਰ ਗੱਲ ਕਰਦੇ ਨੇ ਪਿੰਡਾਂ 'ਚ ਜਿਹੜਾ ਬੀਜੇਪੀ ਦਾ ਆਧਾਰ ਘੱਟ ਆ, ਪਰ ਜੇ ਗਲੋਬਲੀ ਆਪਾਂ ਗੱਲ ਕਰੀਏ ਜਾਂ ਇੰਟਰਨੈਸ਼ਨਲੀ ਗੱਲ ਕਰੀਏ ਜਾਂ ਅਹ, ਗੱਲ ਕਰਦੇ ਹਾਂ ਭਾਰਤ ਦੀ, ਤਾਂ ਬੀਜੇਪੀ ਦਾ ਬੜਾ ਵੱਡਾ ਆਧਾਰ ਹੈ। ਕੀ ਅਜਿਹਾ ਦੇਖਣ ਨੂੰ ਮਿਲ ਰਿਹਾ ਜਾਂ ਕੋਈ ਬਦਲਾਅ ਆਇਆ?
ਦੇਖੋ, ਕਦੇ ਕਾਂਗਰਸ ਸੱਠ ਸੱਤਰ ਸਾਲ ਪਹਿਲਾਂ ਸਾਰਾ ਕੁਝ ਚਲਾ ਰਹੀ ਸੀਗੀ। ਉਸ ਤੋਂ ਬਾਅਦ ਨੱਬੇ ਦੇ ਦਸ਼ਕ ਦੇ ਵਿੱਚ ਸਾਡੇ ਕੋਲ ਰੀਜਨਲ ਪਾਰਟੀਆਂ ਦਾ ਰਾਜ, ਜਿਹੜੀ ਖੇਤਰੀ ਪਾਰਟੀਆਂ ਸਾਡੇ ਕੋਲ ਆਈਆਂ। ਉਸ ਤੋਂ ਪਹਿਲਾਂ ਕਾਮਰੇਡ ਆਏ ਸੀਗੇ ਤੇ ਨਾਲ ਹੀ ਜਿਹੜਾ ਭਾਰਤੀ ਜਨਤਾ ਪਾਰਟੀ ਲਗਾਤਾਰ ਜਿਹੜੀ ਸੌ ਸਾਲ ਪੁਰਾਣੀ ਪਾਰਟੀ ਹੈ, ਇਹ ਜਿਹੜੀ ਵਿਚਾਰਧਾਰਾ ਨੂੰ ਲੈ ਕੇ ਜਿਹੜੇ ਦੇਸ਼ ਦੀ ਗੱਲ ਕਰਨ ਵਾਲੇ ਲੋਕ, ਹਾਂਜੀ, ਏਕਤਾ ਤੇ ਅਖੰਡਤਾ ਦੀ, ਤੇ ਉਸ ਚੀਜ਼ ਦਾ ਜਿਹੜਾ ਸੀਗਾ ਬਦਲਾਵ ਜਿਹੜਾ ਹੈਗਾ ਬਹੁਤ ਆਇਆ।
ਏਕਤਾ ਤੇ ਅਖੰਡਤਾ ਦੀ ਗੱਲ।
ਅੱਜ ਪੂਰੇ ਭਾਰਤ ਦੇ ਲੋਕ ਹੀ ਕਿਤੇ ਨਾ ਕਿਤੇ ਦੇਸ਼ ਦੇ ਪ੍ਰਤੀ ਸਮਰਪਿਤ ਹਨ। ਉਹ ਆਪਣੀ ਭਾਸ਼ਾ, ਸੰਸਕ੍ਰਿਤਿਕ ਪਹਿਚਾਣ ਤਾਂ ਚਾਹੁੰਦੇ ਆ, ਪਰ ਉਹਦੇ ਨਾਲ ਨਾਲ ਉਹਨਾਂ ਨੂੰ ਇਹ ਵੀ ਹੈ ਕਿ ਸਭ ਤੋਂ ਪਹਿਲਾਂ ਦੇਸ਼ ਦੀ ਸੁਰੱਖਿਆ ਜ਼ਰੂਰੀ ਹੈ।
ਜੀ।
ਤੇ ਜਿਹੜੇ ਲੋਕਾਂ ਨੇ ਦੇਸ਼ ਨੂੰ ਭਾਸ਼ਾ, ਧਰਮ ਦੇ ਨਾਮ ਤੇ, ਖੇਤਰ ਦੇ ਨਾਮ ਤੇ ਵੰਡਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਵਿਰੋਧ ਦੇ ਵਿੱਚ ਜਿਹੜੇ ਹੈ ਲੋਕ ਅੱਜ ਉਤਰੇ ਹਨ। ਪੰਜਾਬ ਦੀ ਅੱਜ ਬਹੁਤ ਵੱਡੀ ਜਿਹੜੀ ਜ਼ਰੂਰਤ ਜਿਹੜੀ ਹੈਗੀ ਭਾਰਤੀ ਜਨਤਾ ਪਾਰਟੀ ਬਣ ਕੇ ਆਈ ਹੈ ਤੇ ਪੰਜਾਬ ਦੇ ਲੋਕਾਂ ਨੇ ਵੀ ਸਾਰਾ ਕੁਝ ਟੈਸਟ ਕਰਕੇ ਦੇਖ ਲਿਆ।
ਤੇ ਪਟਿਆਲਾ ਪਟਿਆਲਾ ਜੀ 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 ਜੀ
ਜਿਵੇਂ ਪੰਜਾਬੀ 'ਚ ਕਹਿੰਦੇ ਆ ਨਾ ਕਿ ਖਾਲੀ ਹੱਥ ਮੂੰਹ ਨੂੰ ਨਹੀਂ ਜਾਂਦਾ, ਤੇ ਹੁਣ ਕਿੰਨੀ ਕੁ ਵਾਰੀ ਖਾਲੀ ਹੱਥ ਮੂੰਹ ਨੂੰ ਜਾਊਗਾ?
ਜੀ।
ਹੁਣ ਤਾਂ ਇਹਦੇ 'ਚ ਹੱਥ 'ਚ ਕੁਛ ਨਾ ਕੁਛ ਭਰਿਆ ਹੋਊਗਾ ਤਾਂ ਹੀ ਮੂੰਹ ਨੂੰ ਜਾਊ।
ਇੱਕ ਗੱਲ ਹੈ, ਜਿਸ ਤਰ੍ਹਾਂ ਤੁਸੀਂ ਵੀ ਦੂਸਰੀ ਪਾਰਟੀ ਨਾਲ ਸੰਬੰਧਿਤ ਸੀ ਪਰ ਪਟਿਆਲੇ 'ਚ ਬਹੁਤ ਕੰਮ ਕੀਤਾ ਤੇ ਉਹ ਲੋਕ ਤੁਹਾਨੂੰ ਕੰਮਾਂ ਕਰਕੇ ਜਾਣਦੇ ਨੇ ਤੇ ਹੁਣ ਪਾਰਟੀ ਕਰਕੇ ਵੀ ਜਾਣਦੇ ਨੇ, ਕੀ ਫਿਊਚਰ ਪਲਾਨ ਕੀ ਨੇ?
ਦੂਜੀ ਦੂਜੀ ਪਾਰਟੀ ਦੀ ਵੀ ਗੱਲ ਮੈਂ ਕਰਦਾ, ਕਾਂਗਰਸ ਪਾਰਟੀ ਨੇ ਜਿਹੜੀ ਸਰਕਾਰ ਬਣਾਈ ਸੀ ਉਹ ਮਹਾਰਾਜਾ ਅਮਰਿੰਦਰ ਸਿੰਘ ਦੇ ਨਾਮ ਤੇ ਬਣਾਈ ਸੀ, ਕੈਪਟਨ ਦੀ ਸਰਕਾਰ ਸੀ।
ਜੀ, ਕਰਦੇ ਨੇ ਸਰਕਾਰ।
ਤੇ ਜਿਸ ਦਿਨ ਕੈਪਟਨ ਸਾਹਿਬ ਨੂੰ ਉਤਾਰਿਆ ਗਿਆ, ਜਿਸ ਮਾੜੇ ਤਰੀਕੇ ਨਾਲ ਉਤਾਰਿਆ ਗਿਆ, ਉਹਦਾ ਹਰੇਕ ਪਟਿਆਲਵੀ ਨੇ ਵਿਰੋਧ ਕੀਤਾ। ਉਸ ਵਿਰੋਧ ਦੇ ਵਿੱਚ ਅਸੀਂ ਲੋਕ ਉਦੋਂ ਕਾਂਗਰਸ ਤੋਂ ਅਲੱਗ ਹੋਏ ਜਦੋਂ ਅਸੀਂ ਪੂਰੀ ਪਾਵਰ ਸੀਗੇ, ਸਾਡੀਆਂ ਪੋਸਟਾਂ ਸੀਗੀਆਂ, ਸਾਡਾ ਟਾਈਮ ਸੀ, ਮੈਂ ਆਪ ਮੇਅਰ ਸੀ, ਮੇਰੇ ਸਾਥੀ ਕੌਂਸਲਰ ਸੀਗੇ।
ਜੀ। ਵੱਡੀ ਗੱਲ ਸੀ ਜੀ ਮਤਲਬ ਅਹੁਦਾ ਛੱਡ ਦੇਣਾ ਉਹ ਵੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਲੋਕ ਕੋਈ ਉਸ ਤੋਂ ਬਾਅਦ ਕਾਂਗਰਸ ਨਹੀਂ ਆਏ ਕਿ ਅਸੀਂ ਇਲੈਕਸ਼ਨ ਤੋਂ ਬਾਅਦ ਜਾਂ ਸਰਕਾਰ ਤੋਂ ਬਾਅਦ। ਅਸੀਂ ਸਰਕਾਰ ਦੇ ਦੌਰਾਨ ਚੰਗਾ ਸਮਾਂ ਪਿਆ ਸੀਗਾ ਤੇ ਉਸ ਸਮੇਂ ਜਿਹੜੇ ਸੀਗੇ ਅਸੀਂ ਅਲੱਗ ਹੋਏ ਸੀਗੇ ਤੇ ਅਸੀਂ ਜਿਹੜਾ ਸੀਗਾ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ welcome ਕੀਤਾ, ਅਸੀਂ ਫਿਰ ਉਹਨਾਂ ਦੇ ਨਾਲ।
ਜੀ। ਕਿਵੇਂ ਦੇਖਦੇ ਹੋ ਜੀ ਵੀ ਕਿੱਥੇ ਕੁ ਜਾਊਗੀ ਆਪਣਾ, ਕਿੰਨਾ ਕੁ ਜਿੱਤ ਦਾ ਜਿਹੜਾ ਆਸਵੰਦ ਹੈ, ਕਿੰਨਾ ਕੁ ਫਰਕ ਰਹੂਗਾ ਲੋਕਾਂ ਦੀ, ਆਪਾਂ ਜੇ ਆਖਰੀ ਨੂੰ ਤੋਲੀਏ?
ਜੋ ਪੰਜਾਬ ਦੇ ਵਿੱਚ ਹੋਣ ਜਾ ਰਿਹਾ, ਸਪੈਸ਼ਲੀ ਮੈਂ ਪਟਿਆਲੇ ਦੀ ਗੱਲ ਕਰ ਸਕਦਾ।
ਜੀ।
ਪਟਿਆਲੇ ਦੇ ਵਿੱਚ ਇੱਕ ਅਜਿਹੀ ਜਿੱਤ, ਇਤਿਹਾਸਿਕ ਜਿੱਤ, ਅੱਜ ਤੱਕ ਮਹਾਰਾਣੀ ਸਾਹਿਬ ਪਿਛਲੇ ਆਪਣੇ ਚਾਰ ਇਲੈਕਸ਼ਨਾਂ 'ਚ ਇੰਨੀ ਵੱਡੀ ਵੋਟ ਨਾਲ ਨਹੀਂ ਜਿੱਤੇ ਜਦੋਂ ਮਹਾਰਾਣੀ ਪਰਨੀਤ ਕੌਰ ਜੀ ਅੱਜ ਜਿੱਤਣਗੇ। ਅੱਜ ਸਾਡੇ ਕੋਲ ਭਾਰਤੀ ਜਨਤਾ ਪਾਰਟੀ ਦੀ ਤਾਕਤ, ਮਹਾਰਾਣੀ ਪਰਨੀਤ ਕੌਰ ਦੀ ਨਿਮਰਤਾ, ਕੀਤੇ ਹੋਏ ਕੰਮ, ਪਰਿਵਾਰ ਦਾ ਆਧਾਰ ਤੇ ਨਾਲ ਪਟਿਆਲੇ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਵਿਸ਼ਵਾਸ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਪਝੱਤਰ ਸਾਲ ਦੀ ਉਮਰ ਤੋਂ ਬਾਅਦ ਟਿਕਟ ਦਿੱਤੀ ਹੈ ਮਹਾਰਾਣੀ ਪਰਨੀਤ ਕੌਰ ਜੀ ਦੇ ਲਈ, ਕਿਤੇ ਨਾ ਕਿਤੇ ਉਹਨਾਂ ਨੇ ਆਪਣੇ ਪਾਰਟੀ ਦੇ ਜਿਹੜੇ ਸੰਵਿਧਾਨ ਨੂੰ ਵੀ ਹਾਂਜੀ ਨਹੀਂ ਬਦਲ ਕੇ ਹੀ ਟਿਕਟ ਦਿੱਤੀ ਹੈ।
ਬਦਲਣ ਦੀ ਕੋਸ਼ਿਸ਼ ਜੀ।
ਇਹਦੇ ਨਾਲ ਸਮਝ ਆਉਂਦੀ ਹੈ ਕਿ ਪੰਜਾਬ ਨਹੀਂ, ਭਾਰਤ ਦੀ ਰਾਜਨੀਤੀ ਵਿੱਚ ਮਹਾਰਾਣੀ ਪਰਨੀਤ ਕੌਰ ਜੀ ਦਾ ਬਹੁਤ ਵੱਡਾ ਸਥਾਨ ਰਹੇਗਾ।
ਸੋ ਜੀ, ਇਹ ਗੱਲਬਾਤ ਸੀ ਸਾਡੀ ਸਾਬਕਾ ਮੇਅਰ ਸੰਜੀਵ ਸ਼ਰਮਾ ਬਿੱਟੂ ਜੀ ਦੇ ਨਾਲ। ਅਸੀਂ ਤਾਂ ਨਿਧੜਕ ਜਰਨੈਲ ਜੀ ਨੂੰ ਦੱਸਦੇ ਹਾਂ ਕਿਉਂਕਿ ਬਹੁਤ ਸਾਰੇ ਕੰਮ ਕੀਤੇ ਨੇ ਔਰ ਜੋ ਇਹਨਾਂ ਨੇ ਵੱਡੀ ਪ੍ਰਾਪਤੀ ਦੱਸੀ ਹੈ ਵੀ ਸਰਕਾਰ ਹੁੰਦਿਆਂ, ਸਾਰੇ ਅਹੁਦੇ ਹੁੰਦਿਆਂ ਸਰਕਾਰ ਨੂੰ ਛੱਡ ਦੇਣਾ ਤੇ ਆਪਣੇ ਕਮਾਂਡਰ ਦੇ ਨਾਲ ਪਾਰਟੀ ਦੇ ਵਿੱਚ ਜਾਣਾ, ਇਹ ਸ਼ਾਇਦ ਵੱਡੀ ਮਿਸਾਲ ਹੈ। ਤੇ ਆਸਵੰਦ ਨੇ ਵੀ ਜਿਹੜੀਆਂ ਇੱਕ ਤਰੀਕ ਨੂੰ ਇਲੈਕਸ਼ਨ ਹੋਣੀਆਂ ਨੇ, ਵੱਡੀ ਜਿੱਤ ਦੇ ਨਾਲ ਮਹਾਰਾਣੀ ਪਰਨੀਤ ਕੌਰ ਦੀ ਜਿੱਤ ਪ੍ਰਾਪਤ ਕਰਨਗੇ। ਤੇ ਸੈਂਟਰ ਗਵਰਨਮੈਂਟ ਨੂੰ ਇੱਕ ਸ਼ਾਬਾਸ਼ੀ ਹੈ ਵੀ ਇਸ ਤਰੀਕੇ ਇਹਨਾਂ ਨੂੰ ਮਾਣ ਦਿੱਤਾ ਗਿਆ ਵੀ ਜੇਕਰ ਇਹ ਜਿਹੜੀ ਜਿੱਤ ਕੇ ਜਿਹੜੀ ਸੀਟ ਝੋਲੀ 'ਚ ਪੈਂਦੀ ਹੈ ਤਾਂ ਕਿਤੇ ਨਾ ਕਿਤੇ ਸੈਂਟਰ ਦੇ ਵਿੱਚ ਕੋਈ ਨਾ ਕੋਈ ਵੱਡਾ ਅਹੁਦਾ ਜਿਹੜਾ ਮਿਲੇਗਾ ਤਾਂ ਪਟਿਆਲੇ ਵਾਸੀਆਂ ਨੂੰ ਜ਼ਰੂਰ ਫਾਇਦਾ ਹੋਵੇਗਾ। ਉਮੀਦ ਕਰਦੇ ਹਾਂ, ਇਹਨਾਂ ਦੇ ਸ਼ਬਦਾਂ ਦੀ ਕਦਰ ਕਰਦੇ ਹਾਂ, ਜੋ ਇਹ ਸੋਚਦੇ ਨੇ ਉਹ ਪਟਿਆਲਾ ਲਈ ਕਰਕੇ ਦਿਖਾਉਣ, ਜੋ ਪਹਿਲਾਂ ਕੀਤਾ ਲੋਕ ਯਾਦ ਰੱਖਣ। ਧੰਨਵਾਦ, ਜੈ ਹਿੰਦ।